ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਜੀ ਬੇਲੇ ਪੋਪੂਲਰ ਲੈਣ। ਦੋ ਸੌ ਬੂਟਾ ਬੁੱਕ ਕੀਤਾ ਸੀਗਾ ਆਪਣਾ ਪਿਛਲੇ ਸਾਲ ਦਾ। ਇਹ ਚੜ੍ਹ ਗਏ ਜੀ ਮਾਛੀਵਾੜੇ ਤੋਂ ਨਹਿਰੋਂ ਨਹਿਰ। ਹੁਣ ਆਪਾਂ ਪਹੁੰਚਾਂਗੇ ਚਮਕੌਰ ਸਾਹਿਬ। ਚਮਕੌਰ ਸਾਹਿਬ ਤੋਂ ਅੱਗੇ ਲੈਫਟ ਟਰਨ ਕਰਕੇ ਫਿਰ ਬੇਲੇ ਦੇ ਕੋਲ ਇਹਨਾਂ ਦੀ ਨਰਸਰੀ ਆ, ਮਤਲਬ ਬੇਲੇ ਤੋਂ ਅੱਗੇ ਕਿਸ ਕੋਈ ਪਿੰਡ ਪੈਂਦਾ ਹੋਰ। ਇਹਦਾ ਨਾਂ ਹੈਗਾ ਗ੍ਰੀਨ ਫੀਲਡ ਐਕਸਪ੍ਰੈਸਵੇ। ਇਹ ਨਵਾਂ ਨਿਕਲ ਰਿਹਾ ਇੱਕ ਰੋਡ, ਇਹ ਲੁਧਿਆਣੇ ਤੋਂ ਸਿੱਧਾ ਹੀ ਰੋਪੜ ਨੂੰ ਜਾਣਾ, ਚਮਕੌਰ ਸਾਹਿਬ ਤੋਂ ਪਿੱਛੇ ਦੀ ਨਿਕਲ ਜਾਣਾ ਹੈ। ਵਾਹਿਗੁਰੂ ਸਤਿਨਾਮ। ਇਹ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚ ਗਏ ਜੀ। ਦਾਸਤਾਨ ਸ਼ਹਾਦਤ ਚਮਕੌਰ ਸਾਹਿਬ। ਹਾਂਜੀ, ਇਹ ਪਹੁੰਚ ਗਏ ਨਰਸਰੀ ਚ ਇਹਨਾਂ ਦੀ। ਇੱਥੋਂ ਚੱਕਣਾ ਆਪਾਂ ਦੋ ਸੌ ਬੂਟਾ ਜਿਹੜਾ ਆਪਣਾ ਖਰਾਬ ਕਰਤਾ ਸੀ ਜਾਨਵਰਾਂ ਨੇ। ਹੁਣ ਮਿਲਦੇ ਆ ਇੱਥੇ ਬੰਦਿਆਂ ਨੂੰ, ਪੁੱਛਦੇ ਆ ਇਹਨਾਂ ਨੂੰ। ਇਹ ਆ ਜੀ ਨਰਸਰੀ WIMCO ਵਾਲਿਆਂ ਦੀ। ਉਧਰ ਪਟਾਈ ਕਰਨ ਲੱਗੇ ਨੇ ਬੂਟਿਆਂ ਦੀ, ਅਲੱਗ-ਅਲੱਗ ਵੈਰਾਈਟੀਆਂ ਖੜੀਆਂ ਨੇ। ਅੱਧਿਆਂ ਤੇ ਨੀਲੀ ਟੇਪ, ਅੱਧਿਆਂ ਤੇ ਲਾਲ, ਅਲੱਗ-ਅਲੱਗ ਡਬਲਯੂ ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਗਿਆਰਾਂ, ਇਹ ਅਲੱਗ-ਅਲੱਗ ਵੈਰਾਈਟੀਆਂ। ਆਹ ਦੇਖੋ ਜੀ, ਐਂ ਤਿਆਰ ਹੁੰਦੇ ਨੇ ਇੱਥੇ ਬੂਟੇ। ਇਹ ਛੋਟੀ ਜਿਹੀ ਕਲਮ ਪਹਿਲਾਂ ਲੱਗ ਜਾਂਦੀ ਆ ਟਰੇ 'ਚ, ਟਰੇ ਤੋਂ ਇੱਥੇ ਟਰਾਂਸਪਲਾਂਟ ਹੁੰਦੀ ਆ, ਫਿਰ ਟਰੇ ਆਹ ਕਲਮ ਸਿੱਧੀ ਐਂ ਤਿਆਰ ਹੁੰਦੀ ਆ। ਬਾਕੀ ਮੈਂ ਤੁਹਾਨੂੰ ਫਸਲ ਦਾ ਵੀ ਜਿਹੜਾ ਜਿਨ੍ਹਾਂ ਨੂੰ ਸਾਡੇ ਏਰੀਏ 'ਚ ਖਾਸਾ ਵਹਿਮ ਆ ਵੀ ਪਾਪੂਲਰ 'ਚ ਫਸਲ ਨਹੀਂ ਹੁੰਦੀ, ਇੰਟਰਕ੍ਰੋਪਿੰਗ ਬੜੀ ਮੁਸ਼ਕਲ ਆ, ਉਹ ਵੀ ਮੈਂ ਤੁਹਾਨੂੰ ਰਾਹ 'ਚ ਦਿਖਾਉਣਾ ਸਾਰੇ ਇਹਨਾਂ ਦੀ ਜਿੱਥੇ ਪਾਪੂਲਰ ਲੱਗੇ ਹੋਏ ਆ। ਦੇਖੋ ਇੰਟਰਕ੍ਰੋਪਿੰਗ ਇਹਦੀ, ਕਣਕ ਖੜੀ ਦੇਖੋ ਲੈ।
ਜੀ ਖੱਬੇ ਪਾਸੇ ਰੋਪੜ, ਸੱਜੇ ਪਾਸੇ ਬੇਲਾ। ਆਹ ਕੋਈ ਚੋ ਆ ਜਾਂ ਫਿਰ ਕੋਈ ਨਹਿਰ, ਚੋ ਜਿਹਾ ਲੱਗਦਾ ਇਹ। ਇਹਦੇ ਕੰਢੇ ਆ ਅੱਗੇ ਪਿੰਡ ਉਹ ਜਿੱਥੋਂ ਆਪਾਂ ਲੈ ਕੇ ਆਏ, ਜਿੱਥੋਂ ਪਾਪੂਲਰ। ਸਵੇਰ ਵੇਲੇ ਆਪਾਂ ਆਏ ਸੀਗੇ ਪਿੰਡਾਂ ਚੋਂ, ਭੋਜੇਪੁਰ ਸ਼ਾਇਦ, ਹਾਂ ਉਹ ਉੱਥੋਂ ਮੁੜ ਕੇ ਆਏ ਸੀ। ਹੁਣ ਆਪਾਂ ਜਾਵਾਂਗੇ ਬੇਲੇ ਤੋਂ Chamkaur Sahib ਮੇਨ ਰੋਡ ਤੋਂ, ਕਿਉਂਕਿ ਹੁਣ ਆਪਣੇ ਕੋਲ ਬੂਟੇ ਖਾਸੇ ਲੱਦੇ ਹੋਏ। ਸਵੇਰੇ ਆਪਾਂ ਇੱਥੋਂ ਕੁ ਨਿਕਲੇ ਸੀਗੇ ਇਸ ਪਿੰਡ ਚੋਂ, ਹਾਂ ਇੱਥੋਂ ਨਿਕਲੇ ਸੀ ਸਵੇਰੇ। ਇਹ ਆ ਜੀ ਪਿੰਡ ਚੌਂਤਾ ਕਲਾਂ, ਡਾਕਖਾਨਾ ਝੱਲੀਆਂ ਖੁਰਦ। ਨਰਸਰੀ ਇੱਥੇ ਬਹੁਤ ਨੇ ਪਾਪੂਲਰ ਦੀਆਂ। ਤੁਹਾਨੂੰ ਸਾਰਾ ਹੀ ਰਕਬਾ ਤਕਰੀਬਨ ਤਕਰੀਬਨ ਪਾਪੂਲਰ ਦਾ ਹੀ ਮਿਲਣਾ। ਚਾਰ ਚੁਫੇਰੇ ਸਾਰੇ ਪਾਪੂਲਰ ਨੇ। ਨਰਸਰੀਆਂ ਵੀ ਬਹੁਤ ਨੇ। ਆਹ ਜਿਵੇਂ ਨਰਸਰੀ ਇੱਕ ਆ, ਇਹਨਾਂ ਨੇ ਪਾਣੀ ਦੇ ਥੱਲੇ ਜਿਵੇਂ ਖਾਲ ਜਿਹਾ ਬਣਾ ਕੇ ਉਹ 'ਚ ਰੱਖੇ ਹੋਏ। ਸੀਲੋਂ ਮਾਸਕੋ ਇਹ ਪਿੰਡ ਆ ਗਿਆ। ਦੇਖੋ ਕਣਕ ਪਾਪੂਲਰ ਦੇ ਵਿੱਚ। ਆ ਇੰਟਰਕ੍ਰੋਪਿੰਗ ਦੇਖ ਲਓ ਐਗਜ਼ਾਮਪਲ ਕਿੰਨੀ ਤਕੜੀ। ਇਹ ਆ ਗਿਆ ਜੀ ਬੇਲਾ। ਇਹ ਪਹੁੰਚ ਗਏ ਜੀ ਚਮਕੌਰ ਸਾਹਿਬ। ਹੁਣ ਮੈਂ ਤੁਹਾਨੂੰ ਜਾਂਦੇ ਹੋਏ ਦਿਖਾਊਂਗਾ ਵਿਊ ਆ ਨਹਿਰ ਦਾ। ਸਵੇਰੇ ਤਾਂ ਦਿਸਦਾ ਨਹੀਂ ਸੀ ਕੁਝ ਧੁੰਦ ਕਰਕੇ। ਇਹ ਗੁਰਦੁਆਰਾ ਜੰਡ ਸਾਹਿਬ ਨੂੰ ਰਾਹ ਜਾਂਦਾ ਜੀ ਇਹ ਵਾਲਾ। ਇਹ ਰਾਹ ਜਾਂਦਾ ਜੀ ਗੁਰਦੁਆਰਾ ਝਾੜ ਸਾਹਿਬ ਨੂੰ।
ਇਹ ਆ ਗਿਆ ਜੀ ਗੜੀ ਦਾ ਪੁਲ, ਸੱਜੇ ਹੱਥ ਮਾਛੀਵਾੜਾ, ਖੱਬੇ ਸਮਰਾਲਾ। ਆਪਾਂ ਜਾਵਾਂਗੇ ਸਮਰਾਲਾ ਫਿਰ ਪੈਲ। ਇਹ ਆ ਗਿਆ ਜੀ ਪਿੰਡ ਬੰਬ। ਸਮਰਾਲਾ ਤੋਂ ਪੈਲ ਰੋਡ ਤੇ ਆਪਾਂ ਪਹੁੰਚ ਗਏ ਆਪਣੇ ਏਰੀਏ 'ਚ। ਇਹ ਆ ਗਏ ਜੀ ਆਪਾਂ ਆਪਣੇ ਏਰੀਏ 'ਚ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਜੀ, ਸ਼ਹੀਦੀ ਪੰਦਰਵਾੜਾ ਚੱਲਦਾ, ਉੱਥੇ ਜਾਣ ਵਾਲੀਆਂ ਸੰਗਤਾਂ ਵਾਸਤੇ ਤਕਰੀਬਨ ਸਾਰੇ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਲੰਗਰ ਲਾਏ ਆ। ਵਾਹਿਗੁਰੂ ਵਾਹਿਗੁਰੂ। ਲਓ ਜੀ, ਪਹੁੰਚ ਗਏ ਬਾਬੇ ਦੀ ਕਿਰਪਾ ਨਾਲ ਇੱਥੇ ਮੋਟਰ ਤੇ। ਹੁਣ ਔਲੂ 'ਚ ਰੱਖਾਂਗੇ ਇਹਨੂੰ ਤਿੰਨ ਚਾਰ ਦਿਨ, ਜਦ ਤੱਕ ਟੋਏ ਕੱਢ ਕੇ ਤਿਆਰੀ ਕਰਾਂਗੇ ਫਿਰ ਆਪਾਂ।